ਇੱਕ ਦਿਨ ਬਾਦਸ਼ਾਹ ਨੇ ਆਪਣੇ ਸਭ ਤੋਂ ਸਿਆਣੇ ਅਤੇ ਨਜ਼ਦੀਕੀ ਵਜ਼ੀਰ ਨੂੰ ਬੁਲਾਇਆ ਅਤੇ ਕਿਹਾ,
ਅੱਜ ਮੇਰੇ ਇੱਕ ਸੌ ਇੱਕ ਸੋਨੇ ਦੀਆਂ ਮੋਹਰਾਂ ਵਾਲੀ ਥੈਲੀ ਰਸੋਈ ਵਿੱਚ ਕੰਮ ਕਰਨ ਵਾਲੇ ਕਿਸੇ ਮੁਲਾਜ਼ਮ ਨੇ ਚੁਰਾ ਲਈ ਹੈ।
ਇਹ ਤੁਹਾਨੂੰ ਕਿਵੇਂ ਪਤਾ ਕਿ ਰਸੋਈ ਵਿੱਚ ਕੰਮ ਕਰਨ ਵਾਲਿਆਂ ਵਿੱਚੋਂ ਹੀ ਕਿਸੇ ਨੇ ਚੁਰਾਈ ਹੈ?
ਸਿਆਣੇ ਵਜ਼ੀਰ ਨੇ ਬਾਦਸ਼ਾਹ ਨੂੰ ਪੁੱਛਿਆ।
ਉਹ ਥੈਲੀ ਮੈਂ ਕਿਸੇ ਲੋੜਵੰਦ ਦੀ ਮਦਦ ਲਈ ਦੀਵਾਨ 'ਤੇ ਰੱਖੀ ਸੀ। ਉਸ ਤੋਂ ਬਾਅਦ ਮੈਨੂੰ ਨਾਸ਼ਤਾ ਕਰਾਉਣ ਲਈ ਰਸੋਈ ਦੇ ਬੰਦੇ ਹੀ ਮੇਰੇ ਕੋਲ ਆਏ ਸਨ, ਹੋਰ ਤਾਂ ਅਜੇ ਤੱਕ ਕੋਈ ਆਇਆ ਨਹੀਂ।
ਬਾਦਸ਼ਾਹ ਨੇ ਆਪਣਾ ਵਿਚਾਰ ਦੱਸਿਆ। ਥੋੜ੍ਹਾ ਸੋਚਣ ਤੋਂ ਬਾਅਦ ਵਜ਼ੀਰ ਨੇ ਰਸੋਈ ਵਿੱਚ ਕੰਮ ਕਰਦੇ ਸ਼ਾਹੀ ਰਸੋਈਏ ਤੋਂ ਲੈ ਕੇ ਬਹਿਰਿਆਂ ਤੱਕ ਸਭ ਨੂੰ ਬੁਲਾਇਆ। ਉਹ ਬਾਰਾਂ ਆਦਮੀ ਸਨ। ਵਜ਼ੀਰ ਨੇ ਸਾਰਿਆਂ ਨੂੰ ਕਿਹਾ,
ਦੇਖੋ, ਮੇਰੇ ਕੋਲ ਬਾਰਾਂ ਜਾਦੂ ਦੀਆਂ ਸੋਟੀਆਂ ਹਨ। ਇਹਨਾਂ ਸਾਰਿਆਂ ਦੀ ਲੰਬਾਈ ਇੱਕੋ ਜਿੰਨੀ ਹੈ। ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਇੱਕ ਸੋਟੀ ਦਿੰਦਾ ਹਾਂ। ਤੁਸੀਂ ਸਾਰੇ ਆਪੋ ਆਪਣੀ ਸੋਟੀ ਆਪਣੇ ਕੋਲ ਰੱਖੋ। ਇਹ ਤੁਸੀਂ ਕੱਲ੍ਹ ਮੈਨੂੰ ਵਾਪਸ ਦੇ ਦੇਣੀ ਹੈ। ਤੁਹਾਡੇ ਵਿੱਚੋਂ ਕਿਸੇ ਨੇ ਬਾਦਸ਼ਾਹ ਸਲਾਮਤ ਦੀਆਂ ਮੋਹਰਾਂ ਵਾਲੀ ਥੈਲੀ ਚੁਰਾ ਲਈ ਹੈ। ਤੁਹਾਡੇ ਵਿੱਚੋਂ ਜਿਸ ਨੇ ਵੀ ਚੋਰੀ ਕੀਤੀ ਹੈ, ਉਸ ਦੀ ਇਹ ਜਾਦੂ ਵਾਲੀ ਸੋਟੀ ਕੱਲ੍ਹ ਇੱਕ ਇੰਚ ਵੱਧ ਜਾਏਗੀ।
ਵਜ਼ੀਰ ਦੀ ਗੱਲ ਸੁਣ ਕੇ ਚੋਰੀ ਕਰਨ ਵਾਲਾ ਮੁਲਾਜ਼ਮ ਬਹੁਤ ਡਰ ਗਿਆ। ਉਹ ਸਾਰਾ ਦਿਨ ਇਸੇ ਸੋਚ ਵਿੱਚ ਡੁੱਬਾ ਰਿਹਾ ਕਿ ਕੱਲ੍ਹ ਤੱਕ ਮੇਰੀ ਸੋਟੀ ਇੱਕ ਇੰਚ ਲੰਬੀ ਹੋ ਜਾਏਗੀ ਅਤੇ ਮੇਰੀ ਚੋਰੀ ਫੜੀ ਜਾਏਗੀ। ਮੈਨੂੰ ਕੋਈ ਢੰਗ ਸੋਚਣਾ ਚਾਹੀਦਾ ਹੈ ਜਿਸ ਨਾਲ ਮੈਂ ਬਚ ਜਾਵਾਂ। ਘਰ ਪਹੁੰਚਦਿਆਂ ਹੀ ਉਸ ਦੇ ਦਿਮਾਗ ਵਿੱਚ ਇੱਕ ਸਕੀਮ ਆ ਗਈ, ਜਿਸ ਨਾਲ ਉਸ ਦੀ ਸੋਟੀ ਬਾਕੀਆਂ ਸਾਰੀਆਂ ਸੋਟੀਆਂ ਦੇ ਬਰਾਬਰ ਰਹਿ ਸਕਦੀ ਸੀ। ਉਸ ਨੇ ਘਰ ਆਉਂਦਿਆਂ ਹੀ ਆਪਣੀ ਸੋਟੀ ਇੱਕ ਇੰਚ ਕੱਟ ਦਿੱਤੀ। ਉਹ ਬੜਾ ਖੁਸ਼ ਸੀ, ਹੁਣ ਉਹ ਫੜਿਆ ਨਹੀਂ ਜਾ ਸਕਦਾ। ਰਾਤੀਂ ਉਹ ਚੈਨ ਦੀ ਨੀਂਦ ਸੁੱਤਾ। ਅਗਲੇ ਦਿਨ ਸਿਆਣੇ ਵਜ਼ੀਰ ਨੇ ਸਾਰੇ ਮੁਲਾਜ਼ਮਾਂ ਨੂੰ ਬੁਲਾਇਆ ਅਤੇ ਆਪੋ ਆਪਣੀ ਸੋਟੀ ਵਾਪਸ ਕਰਨ ਲਈ ਕਿਹਾ। ਸਾਰਿਆਂ ਨੇ ਆਪੋ ਆਪਣੀ ਸੋਟੀਆਂ ਵਾਪਸ ਕਰ ਦਿੱਤੀਆਂ। ਵਜ਼ੀਰ ਨੇ ਧਿਆਨ ਨਾਲ ਸਾਰੀਆਂ ਸੋਟੀਆਂ ਨੂੰ ਵੇਖਿਆ। ਉਹਨਾਂ ਵਿੱਚੋਂ ਇੱਕ ਮੁਲਾਜ਼ਮ ਦੀ ਸੋਟੀ ਇੱਕ ਇੰਚ ਛੋਟੀ ਸੀ। ਸਿਆਣੇ ਵਜ਼ੀਰ ਨੇ ਉਸੇ ਵਕਤ ਬਾਦਸ਼ਾਹ ਨੂੰ ਕਿਹਾ,
ਇਸ ਆਦਮੀ ਨੇ ਤੁਹਾਡੀ ਮੋਹਰਾਂ ਵਾਲੀ ਥੈਲੀ ਚੁਰਾਈ ਹੈ।
ਰਾਜੇ ਨੇ ਵਜ਼ੀਰ ਨੂੰ ਪੁੱਛਿਆ,
ਇਹ ਤੂੰ ਕੀ ਖੇਡ ਖੇਡੀ ਹੈ, ਜਿਸ ਨਾਲ ਤੈਨੂੰ ਝੱਟ ਪਤਾ ਲੱਗ ਗਿਆ ਕਿ ਚੋਰੀ ਇਸ ਨੇ ਕੀਤੀ ਹੈ?
ਮਹਾਰਾਜ, ਮੈਂ ਇਹਨਾਂ ਨੂੰ ਕਿਹਾ ਸੀ ਕਿ ਇਹ ਜਾਦੂ ਦੀਆਂ ਸੋਟੀਆਂ ਹਨ। ਚੋਰੀ ਕਰਨ ਵਾਲਿਆਂ ਦੀ ਸੋਟੀ ਇੱਕ ਇੰਚ ਆਪਣੇ ਆਪ ਲੰਬੀ ਹੋ ਜਾਏਗੀ। ਚੋਰ ਨੇ ਚਲਾਕੀ ਕੀਤੀ ਅਤੇ ਆਪਣੀ ਸੋਟੀ ਇੱਕ ਇੰਚ ਕੱਟ ਦਿੱਤੀ। ਸੋ ਚੋਰੀ ਕਰਨ ਵਾਲੇ ਦੀ ਸੋਟੀ ਇੱਕ ਇੰਚ ਲੰਬੀ ਤੇ ਨਹੀਂ ਹੋਈ, ਪਰ ਇੱਕ ਇੰਚ ਛੋਟੀ ਜ਼ਰੂਰ ਹੋ ਗਈ।
ਵਜ਼ੀਰ ਨੇ ਵਿਸਥਾਰ ਨਾਲ ਬਾਦਸ਼ਾਹ ਨੂੰ ਦੱਸਿਆ। ਇਹ ਸੁਣਦੇ ਹੀ ਚੋਰ ਨੇ ਮੋਹਰਾਂ ਵਾਲੀ ਥੈਲੀ ਘਰੋਂ ਲਿਆ ਕੇ ਬਾਦਸ਼ਾਹ ਨੂੰ ਮੋੜ ਦਿੱਤੀ। ਸਜ਼ਾ ਦੇ ਤੌਰ ਤੇ ਚੋਰ ਨੂੰ ਜੇਲ੍ਹ ਭੇਜ ਦਿੱਤਾ ਗਿਆ।